ਜਿਹੜੀਆਂ ਕਹਿੰਦੇ ਹਦਾਇਤਾਂ ਵਿੱਚ ਲਿਖਿਆ ਹੋਇਆ ਸਾਡੇ ਕੋਲ ਨਹੀਂ ਲੈ ਸਕਦੇ।
ਹਾਂਜੀ।
ਪਰ ਉਹ ਚੀਜ਼
ਸਰ, ਆਪਣਾ ਕੈਮਰਾ ਚਾਲੂ ਰੱਖਿਓ, ਹਦਾਇਤਾਂ ਮੇਰੇ ਕੋਲ ਹੈ, ਇਹਨਾਂ ਕੋਲੇ ਹੈ ਨਹੀਂ ਹੈ।
ਗੇਟ ਤੇ ਤੁਸੀਂ ਐਂ ਕਰੋ, ਗੇਟ ਤੇ 24 ਘੰਟੇ ਚੈੱਕ ਕਰੋ।
ਉਹ ਯਾਰ, ਉਹਨਾਂ ਨੂੰ ਗੱਲ ਸਮਝ ਆ ਗਈ।
ਕੈਮਰੇ ਦੇ ਸਾਹਮਣੇ ਦਿਖਾ ਦੇਣਾ ਹਦਾਇਤਾਂ। ਉਸ ਨੂੰ ਪਾਰਕਿੰਗ ਫੀਸ ਤੋਂ ਛੋਟ ਦਿੱਤੀ ਜਾਂਦੀ ਹੈ।
ਰੁਕ ਜਾਓ ਜੀ, ਰੁਕ ਜਾਓ। ਹੁਣ ਪੁੱਛੋ, ਪਾਰਕਿੰਗ ਫੀਸ ਅਸੀਂ ਲੈਨੇ ਆ?
ਹੁਣ ਸੁਣੋ ਜੀ, ਜਦੋਂ ਜਿਹੜੇ ਚੇਅਰਮੈਨ ਸੀਗੇ ਉਸ ਟਾਈਮ ਸੁਣੋ ਜੀ ਇੱਕ ਮਿੰਟ ਜੀ।
ਨਹੀਂ, ਇਹਦੇ ਵਿੱਚ ਲਿਖਿਆ, ਇਹਦੇ ਵਿੱਚ ਲਿਖਿਆ ਵੀ ਪਾਰਕਿੰਗ
ਬਾਅਦ ਚ ਇਹ 30 ਰੁਪਏ ਦਾ 5 ਕਿਲੋ ਵੀ ਵਿਕਣਾ ਹੈ।
ਨਹੀਂ, ਗੋਭੀ ਦਾ ਵੀ ਸਰ ਇਹੀ ਚੱਲਦਾ, ਕਿਸੇ ਵੇਲੇ 80 ਰੁਪਏ ਕਿਲੋ ਵੀ ਹੁੰਦੀ ਹੈ, ਕਿਸੇ ਵੇਲੇ 5 ਰੁਪਏ ਵੀ ਹੋ ਜਾਂਦੀ ਹੈ।
2 ਰੁਪਏ ਕਿਲੋ ਜੀ, 4 ਮਹੀਨੇ।
ਫਿਰ ਉਹਦੇ ਚ ਅਸੀਂ ਕੀ ਕਹਿ ਸਕਦੇ? ਜਿੰਨੇ ਪੈਸੇ ਵੱਟਦੇ ਨੇ, ਇਹੀ ਲੈ ਜਾਂਦੇ ਨੇ।
ਪਿਛਲੇ ਸਾਲ ਜਿਹਨੇ ਠੇਕਾ ਲਿਆ ਸੀਗਾ, ਕਿਸੇ ਜ਼ਿਮੀਂਦਾਰ ਨੂੰ ਤੰਗ ਪਰੇਸ਼ਾਨ ਨਹੀਂ ਕਰਿਆ, ਕਿਸੇ ਨੇ ਕੋਈ ਪੈਸਾ ਨਹੀਂ ਲਿਆ। ਸਾਨੂੰ ਜ਼ਿਮੀਂਦਾਰ ਨੂੰ ਪਰਚੀ ਮਾਫ ਸੀਗੀ ਜੀ, ਪਾਰਕ ਦੇ ਵਿੱਚ ਗੇਟ ਤੇ ਪਰਚੀ। ਤੇ ਹੁਣ ਬਹਿ ਕੇ ਸਮਝੌਤਾ ਹੋਇਆ, ਕਹਿੰਦੇ ਵੀ ਸਾਨੂੰ 150 ਰੁਪਿਆ ਦਿਆ ਕਰੋ ਜੀ, ਜਿਹੜਾ ਕਿ ਜ਼ਿਮੀਂਦਾਰ ਨੂੰ ਕੋਈ ਪੈਸਾ ਬਣਦਾ ਨਹੀਂ ਹੈਗਾ। ਜੇ ਜ਼ਿਮੀਂਦਾਰ ਮੰਡੀ 'ਚ ਆਊਗਾ ਤਾਂ ਫੜੀਆਂ ਵਾਲੇ ਸਬਜ਼ੀ ਵੇਚਣਗੇ।
ਤੇ ਹੁਣ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ?
ਸਾਨੂੰ 150 ਰੁਪਏ ਲਾਤਾ ਜੀ। ਇੱਕ ਸਾਲ, ਪਿਛਲੇ ਸਾਲ ਬਿਲਕੁਲ ਜਿਹੜਾ ਸੈਕਟਰੀ ਸਾਹਿਬ ਪਿਛਲੇ ਸਾਲ ਸੀਗਾ, ਉਹਨੇ ਸਾਨੂੰ ਕੋਈ ਪੈਸਾ ਨਹੀਂ ਦਿੱਤਾ। ਸਰਕਾਰ ਠੇਕੇਦਾਰ ਨੂੰ ਮਾਫ ਕਰੇ, ਸਰਕਾਰ ਠੇਕੇਦਾਰ ਨੂੰ ਛੋਟ ਕਰੇ, ਜਿਹੜਾ ਜਿਹੜਾ ਜ਼ਿਮੀਂਦਾਰ ਆਉਂਦਾ ਉੱਥੇ ਸਰਕਾਰ ਠੇਕੇਦਾਰ ਨੂੰ ਛੋਟ ਕਰੇ।
ਸਰਕਾਰ ਇਹਨਾਂ ਨੂੰ ਚਾਹੇ 50 ਲੱਖ ਕਰੋੜ ਜੋ ਵੀ ਕਰੇ, ਇਹਨੂੰ ਘੱਟ ਕਰ ਦੇਵੇ ਠੇਕੇਦਾਰ ਸਾਹਿਬ। ਹੁਣ ਸਾਡੀ ਗੱਲ ਇਹ ਨਿਬੜੇ ਜੋ ਕਹਿੰਦੇ 150 ਰੁਪਏ ਪਰਚੀ ਦੇਵਾਂਗੇ ਤੁਹਾਤੋਂ।
ਤੁਹਾਨੂੰ ਮਨਜ਼ੂਰ ਨਹੀਂ ਹੈ?
ਨਹੀਂ, ਸਾਨੂੰ ਮਨਜ਼ੂਰ ਹੈ ਨਹੀਂ ਜੀ, ਪਰ ਅਸੀਂ ਦੇ ਦੇਣੀ ਹੈ।
ਉੱਥੇ 5 ਨੰਬਰ ਬਾਕੀ ਸਾਨੂੰ ਠੇਕੇਦਾਰ ਨੂੰ ਛੋਟ ਕਰੇ, ਸਾਨੂੰ ਫ੍ਰੀ ਕਰੇ।
ਠੇਕਾ ਪਾਸ ਹੋਇਆ, ਸਾਡੇ ਕੋਈ ਹੱਥ ਨਹੀਂ ਹੈਗਾ ਵੀ ਜਿਹੜਾ ਵੀ ਸਾਡਾ ਠੇਕਾ ਵੀ ਤੁਹਾਨੂੰ ਪਰਚੀ ਲੱਗੂਗੀ ਵੀ ਇਹਨਾਂ ਨੇ ਠੇਕਾ ਮਹਿੰਗਾ ਲਿਆ।
ਸਰਕਾਰ ਸਾਡਾ ਜ਼ਿਮੀਂਦਾਰ ਨਾਲ ਧੱਕਾ ਕਰੂਗੀ ਤਾਂ ਸਾਡੀ ਵਿਰੋਧ ਹੈ ਜੀ। ਚਾਹੇ ਅਸੀਂ 150 ਦਵਾਂਗੇ, ਪਰ ਸਾਡਾ ਦਿਲ ਨਹੀਂ, ਦਿਲਾਂ ਨੂੰ ਖੁਸ਼ ਨਹੀਂ।
ਦੂਜਾ ਕੰਟਰੈਕਟ ਹੈ ਸਾਡਾ, ਜਿਹੜਾ ਅੰਦਰ ਇਹ ਜਗ੍ਹਾ ਸਾਡੀ ਕਵਰ ਕਰਕੇ ਮਾਲ ਵੇਚਦੇ ਨੇ ਜਿੱਥੇ ਖੜ ਕੇ, ਠੀਕ ਹੈ, ਉਹ ਸਾਡਾ 6 ਫੁੱਟ ਬਈ 8 ਫੁੱਟ ਦਾ 100 ਰੁਪਈਆ ਰੇਟ, ਠੀਕ ਹੈ। ਹੁਣ ਇਹਨਾਂ ਨੂੰ ਉਹ ਤਕਲੀਫ ਹੈ ਕਿ ਅਸੀਂ ਉਹ ਵੀ ਪੈਸੇ ਨਹੀਂ ਦੇਣੇ, ਸਰਕਾਰ ਸਾਡੇ ਉਹ ਪੈਸੇ ਮਾਫ ਕਰੇ।
ਜਿਹੜੀਆਂ ਕਹਿੰਦੇ ਹਦਾਇਤਾਂ ਵਿੱਚ ਲਿਖਿਆ ਹੋਇਆ ਸਾਡੇ ਕੋਲ ਨਹੀਂ ਲੈ ਸਕਦੇ।
ਹਾਂਜੀ।
ਪਰ ਉਹ ਚੀਜ਼
ਸਰ, ਆਪਣਾ ਕੈਮਰਾ ਚਾਲੂ ਰੱਖਿਓ, ਹਦਾਇਤਾਂ ਮੇਰੇ ਕੋਲ ਹੈ, ਇਹਨਾਂ ਕੋਲੇ ਹੈ ਨਹੀਂ ਹੈ। ਮੇਰੇ ਨਾਲ ਜਦੋਂ ਮੈਂ ਪੈਸੇ ਮੰਗਣ ਜਾਂਦਾ, ਐਂ ਹੀ ਇਕੱਠ ਕਰਕੇ ਮੇਰੇ ਨਾਲ ਰੌਲਾ ਪਾ ਲੈਂਦੇ ਨੇ ਔਰ ਚੇਅਰਮੈਨ ਸਾਹਿਬ ਨੂੰ ਵੀ ਇਹੀ ਗੱਲ ਕਹਿੰਦੇ ਨੇ ਜੋ ਇਹਨਾਂ ਨੇ ਤੁਹਾਨੂੰ ਕਹੀ। ਹੁਣ ਇਹਨਾਂ ਨਾਲ ਘੁਮਾ ਕੇ ਪੁੱਛੋ ਕਿ ਜਦੋਂ ਇਹ ਗੱਡੀ ਅੰਦਰ ਵਾੜਦੇ ਆ, ਅਸੀਂ ਇਹਨਾਂ ਤੋਂ ਪੈਸੇ ਲੈਂਦੇ ਆ?
ਸਾਤੋਂ ਤਾਂ ਬਾਕੀ ਤੋਂ ਲੈਂਦੇ ਨੇ ਜੀ।
ਸਾਡੇ ਠੇਕੇ ਦੋ ਤਰ੍ਹਾਂ
ਗੇਟ ਤੇ ਖੜ ਕੇ ਦੇਖੋ ਜੀ, ਹੋਰਾਂ ਬਾਕੀ ਤੋਂ ਲੈ ਹੁੰਦੇ ਨੇ।
ਪਰ ਚੇਅਰਮੈਨ ਸਾਹਿਬ ਨੇ ਇਹਨਾਂ ਦੇ ਬਾਰ-ਬਾਰ ਆਣ ਤੇ ਸਾਡੇ ਨਾਲ ਫੈਸਲਾ ਕਰਾ ਦਿੱਤਾ ਕਿ ਭਾਈ ਇਹਨਾਂ ਨੂੰ 250 ਦੀ ਛੂਟ ਦੇ ਦੇ, ਇਹਨਾਂ ਤੋਂ 150 ਰੁਪਈਆ ਲੈ।
ਉਹ ਕਹਿੰਦੇ ਸਾਨੂੰ ਕਿਹਾ ਤਾਂ ਸਾਨੂੰ ਦੇਣੇ ਪੈਣੇ ਨੇ, ਵੀ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ।
ਜੀ, ਧੱਕਾ ਕਾਹਦਾ? ਤੁਸੀਂ ਆਪ ਇਨਸਾਫ ਕਰ ਲਓ।
ਸਾਲ ਕੇ ਸਾਡੇ
ਲਿਖਤੀ ਦੇ ਵਿੱਚ ਕੁਛ ਜਾਂ ਇਦਾਂ ਜ਼ੁਬਾਨੀ?
ਸਰ, ਅਸੀਂ ਤੁਹਾਡੇ ਨਾਲ ਦੁਬਾਰਾ ਇੰਟਰਵਿਊ ਕਰਾਂਗੇ, ਅਸੀਂ ਸਾਰੇ ਕਾਗਜ਼ ਲੈ ਕੇ ਆਵਾਂਗੇ, ਕਿਉਂਕਿ ਲਗਭਗ ਅੱਧ ਤੋਂ ਵੱਧ ਜ਼ਿਮੀਂਦਾਰ ਅਨਪੜ੍ਹ ਨੇ।
ਪੰਜਾਬ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਰਿੰਦਰ। ਅੱਜ ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਪਹੁੰਚੇ ਹੋਏ ਨੇ, ਜਾਣਦੇ ਆ ਮੁੱਦਾ ਵੀ ਕੀ ਮਾਮਲਾ ਹੈ। ਹਾਂਜੀ ਸਰ, ਅੱਜ ਮਾਰਕੀਟ ਕਮੇਟੀ ਦਫ਼ਤਰ ਪਹੁੰਚੇ, ਕੀ ਮਾਮਲਾ?
ਇਹ ਜੀ ਸਾਰੇ ਜ਼ਿਮੀਂਦਾਰਾਂ ਜੀ, ਅਸੀਂ ਗੋਭੀ ਪਾਰਕ ਦੇ ਵਿੱਚ, 5 ਨੰਬਰ ਪਾਰਕ ਦੇ ਵਿੱਚ ਗੋਭੀ ਵੇਚਣ ਆਉਂਦੇ ਆ। ਪਿਛਲੇ ਸਾਲ ਜਿਹਨੇ ਠੇਕਾ ਲਿਆ ਸੀਗਾ, ਕਿਸੇ ਜ਼ਿਮੀਂਦਾਰ ਨੂੰ ਤੰਗ ਪਰੇਸ਼ਾਨ ਨਹੀਂ ਕਰਿਆ, ਕਿਸੇ ਨੇ ਕੋਈ ਪੈਸਾ ਨਹੀਂ ਲਿਆ। ਸਾਨੂੰ ਜ਼ਿਮੀਂਦਾਰ ਨੂੰ ਪਰਚੀ ਮਾਫ ਸੀਗੀ ਜੀ, ਪਾਰਕ ਦੇ ਵਿੱਚ ਗੇਟ ਤੇ ਪਰਚੀ ਮਾਫ ਸੀਗੀ।
ਤੇ ਹੁਣ ਜੀ ਜਿਹੜਾ ਠੇਕੇਦਾਰ ਨੇ ਠੇਕਾ ਲਿਆ, ਇਹ ਕਹਿੰਦਾ ਵੀ ਮੈਂ 200 ਰੁਪਿਆ ਹਰ ਬੰਦੇ ਦੇ ਲਵਾਂਗਾ। ਤੇ ਹੁਣ ਬਹਿ ਕੇ ਸਮਝੌਤਾ ਹੋਇਆ, ਕਹਿੰਦਾ ਵੀ ਸਾਨੂੰ 150 ਰੁਪਿਆ ਦਿਆ ਕਰੋ ਜੀ, ਜਿਹੜਾ ਕਿ ਜ਼ਿਮੀਂਦਾਰ ਨੂੰ ਕੋਈ ਪੈਸਾ ਬਣਦਾ ਨਹੀਂ ਹੈਗਾ। ਜੇ ਜ਼ਿਮੀਂਦਾਰ ਮੰਡੀ 'ਚ ਆਊਗਾ ਤਾਂ ਫੜੀਆਂ ਵਾਲੇ ਸਬਜ਼ੀ ਵੇਚਣਗੇ, ਤੇ ਇੱਕ ਜ਼ਿਮੀਂਦਾਰ ਜੇ ਫ੍ਰੀ ਆਉਂਦਾ, ਪਰਚੀ ਨਹੀਂ ਦਿੰਦਾ, ਤਾਂ 20 ਰਕਸ਼ੇ 40 ਰਕਸ਼ੇ ਬਣਦੇ ਨੇ, ਉਹ 40 ਰਕਸ਼ਿਆਂ ਤੋਂ ਪੈਸੇ ਲੈਣ ਦਾ ਹੱਕ ਬਣਦਾ ਇਹਦਾ, ਜਿਹੜਾ ਕਿ ਜ਼ਿਮੀਂਦਾਰ ਤੋਂ ਨਹੀਂ ਬਣਦਾ।
ਜੀ, ਤੇ ਹੁਣ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ?
ਸਾਨੂੰ 150 ਰੁਪਏ ਲਾਤਾ ਜੀ। ਇੱਕ ਸਾਲ ਪਿਛਲੇ ਸਾਲ ਬਿਲਕੁਲ ਜਿਹੜਾ ਸੈਕਟਰੀ ਸਾਹਿਬ ਪਿਛਲੇ ਸਾਲ ਸੀਗਾ, ਉਹਨੇ ਸਾਨੂੰ ਕੋਈ ਪੈਸਾ ਨਹੀਂ ਦਿੱਤਾ। ਉਹ ਕਹਿੰਦਾ ਵੀ ਜ਼ਿਮੀਂਦਾਰ ਤੋਂ ਕੋਈ ਪੈਸਾ ਨਹੀਂ ਲੈ ਜਾਊਗਾ। ਸਾਨੂੰ ਕਹਿੰਦਾ ਜਿਹੜੀ ਪਾਰਕ 5 ਨੰਬਰ ਆ, ਇਹ ਲੀਗਲ ਤੌਰ ਤੇ ਤੁਹਾਨੂੰ ਨਹੀਂ ਦਿੱਤੀ ਗਈ।
ਇਹ ਕਿਸਾਨਾਂ ਵਾਸਤੇ ਜੀ, ਮੰਨ ਲਓ ਜਿਹੜੀ ਗੱਲ ਬਣੀ ਹੈ, ਮੰਨ ਲਓ ਕਿਸਾਨਾਂ ਵਾਸਤੇ ਜ਼ਿਮੀਂਦਾਰ ਨੂੰ ਕਹਿੰਦਾ ਗੋਭੀ ਵੇਚਣ ਦਾ ਆਰਡਰ ਆ ਜੀ। ਮੰਨ ਲਓ ਪਹਿਲਾਂ ਕੋਈ ਪਰਚੀ ਨਹੀਂ ਸੀ ਉੱਥੇ, ਹੁਣ ਇਹਨਾਂ ਨੇ 150 ਰੁਪਏ ਪਰਚੀ ਕਰਤੀ ਇਹਨਾਂ ਨੇ ਜੀ।
ਤੁਹਾਡੀ ਕੀ ਮੰਗ ਆ, ਤੁਸੀਂ ਕੀ ਕਹਿੰਦੇ?
ਅਸੀਂ ਕਹਿੰਦੇ ਜੀ ਪਰਚੀ ਚਾਹੀਦੀ ਨਹੀਂ, ਲੱਗਣੀ ਚਾਹੀਦੀ ਨਹੀਂ ਗੀ।
ਇਹ ਸਰਕਾਰ ਠੇਕੇਦਾਰ ਨੂੰ ਮਾਫ ਕਰੇ, ਸਰਕਾਰ ਠੇਕੇਦਾਰ ਨੂੰ ਛੋਟ ਕਰੇ। ਜਿਹੜਾ ਜ਼ਿਮੀਂਦਾਰ ਆਉਂਦਾ ਉੱਥੇ ਸਰਕਾਰ ਠੇਕੇਦਾਰ ਨੂੰ ਛੋਟ ਕਰੇ, ਲੀਗਲ ਤੌਰ ਤੇ ਛੋਟ ਕਰੇ, ਸਾਨੂੰ ਪੈਸੇ ਨਾ ਲੱਗ ਜਾਣ। ਇਹ ਕਹਿੰਦੇ ਸਾਨੂੰ ਕਾਗਜ਼ਾਂ ਦੇ ਵਿੱਚ ਸਾਡਾ ਠੇਕਾ ਵੀ ਸਾਨੂੰ ਪਾਰਕ ਵਿੱਚ ਠੇਕੇ ਤੇ ਮਿਲੀ ਹੋਈ ਆ, ਅਸੀਂ ਲਵਾਂਗੇ ਜੀ।
ਇੱਕ ਪਾਰਕ ਗੰਦ ਬਹੁਤ ਪੈਂਦਾ ਜੀ ਉੱਥੇ, ਮੰਨ ਲਓ।
ਸਰਕਾਰ ਦੀ ਗਲਤੀ ਹੈ ਜੀ, ਮੇਨ ਮੁੱਦਾ।
ਇਹ ਸਰਕਾਰ ਦੀ ਗਲਤੀ ਆ।
ਸਰਕਾਰ ਦੀ ਗਲਤੀ ਆ।
ਸਰਕਾਰ ਇਹਨਾਂ ਨੂੰ ਚਾਹੇ 50 ਲੱਖ ਕਰੋੜ ਜੋ ਵੀ ਕਰੇ, ਇਹਨੂੰ ਘੱਟ ਕਰ ਦੇਵੇ ਠੇਕੇਦਾਰ ਸਾਹਿਬ ਨੂੰ।
ਜੀ।
ਉਹ ਸਾਡੇ ਨਾਲ ਕੰਪਰੋਮਾਈਜ਼ ਕਰਨ ਨੂੰ ਤਿਆਰ ਨੇ ਵੀ ਹਾਈ ਤੋਂ ਪਰਚੀ ਨਹੀਂ ਲੈਂਦੇ।
ਉਹਨਾਂ ਨੇ ਤਾਂ 80 ਲੱਖ।
ਇਹਨਾਂ ਦੀ ਹੁਣ ਮਜਬੂਰੀ ਹੈ ਕਿ ਅਸੀਂ ਤਾਂ ਲੈਂਦੇ, ਸਾਡੇ ਤੋਂ ਸਰਕਾਰ ਨੇ ਪੈਸੇ ਲਿੱਤੇ ਨੇ।
ਨਹੀਂ, ਹੁਣ ਤੁਹਾਡੀ ਕੀ ਗੱਲ ਅੰਦਰ ਹੋਈ?
ਹੁਣ ਸਾਡੀ ਗੱਲ ਇਹ ਨਿਬੜੇ ਜੋ ਕਹਿੰਦੇ 150 ਰੁਪਏ ਪਰਚੀ ਲਵਾਂਗੇ ਤੁਹਾਡੇ ਤੋਂ।
ਤੁਹਾਨੂੰ ਮਨਜ਼ੂਰ ਨਹੀਂ ਇਹ ਚੀਜ਼?
ਨਹੀਂ, ਸਾਨੂੰ ਮਨਜ਼ੂਰ ਹੈ ਨਹੀਂ ਜੀ, ਪਰ ਅਸੀਂ ਦੇ ਦੇਣੀ ਹੈ।
ਜੀ।
ਹੁਣ ਫੇਰ ਅਸੀਂ ਕੀ ਕਰਾਂਗੇ ਜੀ ਹੁਣ?
ਜੇ ਸਰਕਾਰ ਸਾਡੇ ਨਾਲ ਧੱਕਾ ਕਰੂਗੀ, ਸਰਕਾਰ ਨੇ ਮੂਹਰੇ ਵੋਟਾਂ ਲੈਣੀਆਂ ਨੇ, ਤੇ ਜਿਹੜੇ ਜ਼ਿਮੀਂਦਾਰ ਨੂੰ ਜਾਂ ਜ਼ਿਮੀਂਦਾਰ ਨੂੰ ਕਿਸਾਨਾਂ ਨੂੰ ਤੰਗ ਕਰਦੇ ਨੇ, ਫਿਰ ਸਰਕਾਰ ਨੂੰ ਵੋਟਾਂ ਥੋੜਾ ਪਾਵਾਂਗੇ ਅਸੀਂ।
ਆਮ ਆਦਮੀ ਪਾਰਟੀ ਦਾ ਕਹਿੰਦੀ
ਨਹੀਂ, ਅਸੀਂ ਆਮ ਆਦਮੀ ਨੂੰ ਵੋਟਾਂ ਨਹੀਂ ਪਾਵਾਂਗੇ ਫਿਰ ਤਾਂ ਆਮ ਆਦਮੀ ਧੱਕਾ ਕਰ ਲੜਨ ਨਾਲ।
ਜੀ।
ਜੇ ਸਾਡੇ ਨਾਲ ਸਰਕਾਰ ਧੱਕਾ ਕਰਦੀ ਹੈ, ਫਿਰ ਅਸੀਂ ਵੋਟਾਂ ਥੋੜਾ ਪਾਵਾਂਗੇ। ਨਹੀਂ, ਸਰਕਾਰ ਜ਼ਿਮੀਂਦਾਰ ਨੂੰ ਸੁਣੇ, ਠੇਕੇਦਾਰ ਨੂੰ ਛੱਡੇ ਉਹ।
ਤੁਸੀਂ ਕੀ ਸਰਕਾਰ ਨੂੰ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜਿਹੜੀ ਮੰਡੀ ਠੇਕੇ ਦਿੱਤੀ ਆ, ਜਿੱਥੇ ਜ਼ਿਮੀਂਦਾਰ ਖੜਦੇ ਨੇ ਉੱਥੇ 5 ਨੰਬਰ ਪਾਰਕ ਸਾਨੂੰ ਜ਼ਿਮੀਂਦਾਰ ਠੇਕੇਦਾਰ ਨੂੰ ਛੋਟ ਕਰੇ, ਸਾਨੂੰ ਫ੍ਰੀ ਕਰੇ।
ਇਹ ਅੱਗੇ ਵੀ ਫ੍ਰੀ ਹੁੰਦੀ ਕਿ ਪਾਰਕ ਅੱਗੇ ਬਿਲਕੁਲ ਫ੍ਰੀ ਹੁੰਦੀ ਸੀਗੀ, ਹੁਣ ਇਹ ਪਰਚੀ ਲੱਗਣ ਲੱਗੀ ਜੀ ਪਾਰਕ ਹਾਂ, ਪਹਿਲਾ ਸਾਲ ਆਈ, ਹੁਣ ਪਰਚੀ ਲੱਗਣ ਲੱਗ ਗਈ।
ਪਹਿਲਾ ਸਾਲ ਹੈ।
ਵਧੀਆ ਗੱਲ ਇਹ ਹੈਗੀ, ਮਤਲਬ ਪਰਚੀ ਲਾਉਂਦੇ ਨੇ।
ਜਾਣੀ ਇਹ ਤਾਂ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਜੀ ਵੀ ਉਹ ਸਾਡੀ ਉਹ 5 ਨੰਬਰ ਜਿਹੜੀ ਪਾਰਕ ਆ ਸਾਡੀ ਫ੍ਰੀ ਕਰਕੇ ਦੇਣ ਇਹਨਾਂ ਨੂੰ, ਵੀ ਉੱਥੋਂ ਤੁਸੀਂ ਜ਼ਿਮੀਂਦਾਰ ਤੋਂ ਕੋਈ ਪਰਚੀ ਨਹੀਂ ਲੈ ਸਕਦੇ। ਠੀਕ ਹੈ ਜੀ। ਅਸੀਂ 20 ਕੁਇੰਟਲ ਗੋਭੀ ਲੈ ਗਿਆ, ਸਾਡੇ ਤੋਂ 20 ਰਿਕਸ਼ੇ ਭਰ ਕੇ ਉਹਨਾਂ ਤੋਂ ਪਰਚੀ ਲੈਣ, ਸਾਨੂੰ ਕੋਈ ਤਰ੍ਹਾਂ ਨਹੀਂ, ਉਹ ਸਾਡੇ ਸਿਰ ਤੇ ਹੀ ਜਾਂਦੀ ਆ। ਸਰਕਾਰ ਨੂੰ ਪੈਸਾ ਸਾਡੇ ਸਿਰ ਤੇ ਜਾਂਦਾ, ਹਾਲਾਂਕਿ ਸਰਕਾਰ ਨੂੰ ਕਿਤੋਂ ਪੈਸਾ ਨਹੀਂ ਆਉਂਦਾ। ਇਹ ਸਰਕਾਰ ਦੀ ਗਲਤ ਗੱਲ ਆ। ਜਾਣੀ ਅਸੀਂ ਇਹ ਵਿਰੋਧਤਾ ਕਰਦੇ ਹਾਂ ਗੱਲ ਦੀ। ਤਿੰਨ ਵਾਰੀ ਆ ਗਏ ਜੀ ਉਰੇ ਚੇਅਰਮੈਨ ਸਾਹਿਬ ਨੂੰ ਮਿਲਣ ਨੂੰ। ਪਹਿਲੇ ਸੈਕਟਰੀ ਸੀ, ਇੱਕੋ ਵਾਰੀ ਮਿਲੇ ਤੇ ਸਾਡਾ ਮਸਲਾ ਹੱਲ ਕਰਤਾ ਸੀ ਪਿਛਲੇ ਸਾਲ, ਪਰ ਐਤਕੀ ਨਹੀਂ।
ਪਿਛਲੇ ਸਾਲ।
ਤੁਸੀਂ ਕੀ ਕਹਿੰਦੇ, ਚੇਅਰਮੈਨ ਨੇ ਤੁਹਾਡੀ ਗੱਲ ਨਹੀਂ ਸੁਣੀ?
ਚੇਅਰਮੈਨ ਕਹਿੰਦਾ ਜੀ ਕੋਈ ਨਹੀਂ, ਤੁਹਾਡੀ ਸਮਝੌਤਾ ਕਰਾ ਦਿੰਦੇ ਆ।
ਹਾਂਜੀ।
ਕਹਿੰਦੇ ਸਾਡੇ ਹੱਥ ਨਹੀਂ ਹੈਗਾ ਜੀ, ਵੀ ਉੱਪਰੋਂ ਠੇਕਾ ਪਾਸ ਹੋਇਆ, ਸਾਡੇ ਕੋਈ ਹੱਥ ਨਹੀਂ ਹੈਗਾ, ਵੀ ਜਿਹੜਾ ਵੀ ਸਾਡਾ ਠੇਕਾ ਵੀ ਤੁਹਾਨੂੰ ਪਰਚੀ ਲੱਗੂਗੀ, ਵੀ ਇਹਨਾਂ ਨੇ ਠੇਕਾ ਮਹਿੰਗਾ ਲਿਆ, ਠੀਕ ਨਹੀਂ, ਵੀ ਸਾਡੇ ਇਹ ਹੱਥ ਦੇ ਵਿੱਚ ਨਹੀਂ ਹੈਗਾ ਵੀ ਅਸੀਂ ਤੁਹਾਨੂੰ ਮਾਫ ਕਰਾ ਸਕੀਏ। ਇਹਨਾਂ ਦੇ ਜਿਹੜੇ 37 ਪੇਜਾਂ ਦਾ ਟੈਂਡਰ ਆ, ਉਹਦੇ ਵਿੱਚ ਲਿਖਿਆ ਹੋਇਆ ਵੀ ਜ਼ਿਮੀਂਦਾਰ ਨੂੰ ਕੋਈ ਪਰਚੀ ਨਹੀਂ ਜੀ, ਵੀ ਜ਼ਿਮੀਂਦਾਰ ਆਪਣਾ ਕੋਈ ਵੀ ਲੈ ਕੇ ਆਉਂਦਾ, ਵਾਹੀਕਲ ਲੈ ਕੇ ਆਉਂਦਾ, ਉਹਨੂੰ ਕੋਈ ਪਰਚੀ ਨਹੀਂ ਹੈਗੀ।
ਉਹਦੀ ਪਰਚੀ ਅਸੀਂ ਲੈਂਦੇ ਵੀ।
ਹਾਂਜੀ, ਤੇ ਇਹ ਜਿਹੜੇ ਹੁਣ ਮਤਲਬ ਕਿ ਠੇਕੇਦਾਰ ਸਾਹਿਬ ਨੇ, ਇਹ ਕਹਿੰਦੇ ਨੇ ਵੀ ਸਾਡੀ ਸਾਰੀ ਮੰਡੀ ਦਾ ਠੇਕਾ ਵੀ ਅਸੀਂ 150 ਰੁਪਏ ਤੁਹਾਡੇ ਤੋਂ ਲਵਾਂਗੇ ਪਾਰਕ ਦਾ ਜੀ, ਜਿੱਥੇ ਅਸੀਂ ਖੜਦੇ ਹਾਂ ਜੀ, ਆਪਦੀ ਸਬਜ਼ੀ ਵੇਚਦੇ ਹਾਂ।
ਅਸੀਂ ਸਰਕਾਰ ਦਾ ਵਿਰੋਧਤਾ ਕਰਦੇ ਹਾਂ ਜੀ ਇਹ ਗੱਲ ਨੂੰ। ਜੇ ਸਰਕਾਰ ਸਾਡਾ ਜ਼ਿਮੀਂਦਾਰ ਧੱਕਾ ਕਰੂਗੀ ਤਾਂ ਸਾਡੀ ਵਿਰੋਧਤਾ ਜੀ, ਚਾਹੇ ਅਸੀਂ 150 ਦੇਵਾਂਗੇ, ਪਰ ਸਾਡਾ ਦਿਲ ਨੂੰ ਖੁਸ਼ ਨਹੀਂਗਾ। ਸਰਕਾਰ ਨੂੰ ਅਸੀਂ ਨਹੀਂ ਵੋਟਾਂ ਪਾਵਾਂਗੇ, ਮਜਬੂਰੀ 'ਚ ਦੇ ਰਹੇ ਹਾਂ, ਕੰਪਰੋਮਾਈਜ਼ ਹੋਈ ਸਾਡੀ, ਕੋਈ ਗੱਲ ਨਹੀਂ ਜੀ, ਅੰਦਰੋਂ ਤਾਂ ਵਿਰੋਧ ਸਾਡੀ ਜੀ।
ਮਜਬੂਰੀ 'ਚ ਦੇ ਰਹੇ ਹਾਂ।
ਚਲੋ, ਕੀ ਕਹਿਣਾ ਚਾਹੋਗੇ ਸਰ?
ਠੇਕੇਦਾਰ ਸਾਹਿਬ, ਇਹਨੂੰ ਬੰਦ ਕਰ ਲਓ, ਨਵੀਂ ਬਾਈਟ ਮੇਰੀ ਲਓ ਜੀ, ਚਲਾਣੀ ਪੈਣੀ ਹੈ।
ਕੋਈ ਨਹੀਂ, ਨਾਲ ਹੀ ਚਲਾਵਾਂਗੇ ਸਰ, ਤੁਸੀਂ ਬਿਆਨ ਦਿਓ ਆਪਣਾ।
ਐਦਾਂ ਜੀ ਕਿ ਮੈਂ ਇਹਦਾ ਕੰਟਰੈਕਟ ਲਿਆ ਜ਼ਿਮੀਂਦਾਰਾਂ ਨੂੰ ਐਂਟਰੀ ਫੀਸ ਮਾਫ ਹੈ।
ਜੀ। ਜੀ।
ਜ਼ਿਮੀਂਦਾਰ ਭਾਵੇਂ ਟਰਾਲੀ ਲੈ ਕੇ ਆਵੇ, ਭਾਵੇਂ ਆਪਣੀ ਕਿਸੇ ਕਿਸਮ ਦੀ ਗੱਡੀ ਲੈ ਕੇ ਆਵੇ, ਉਹਨੂੰ ਐਂਟਰੀ ਫੀਸ ਮਾਫ ਹੈ। ਉਹ ਅਸੀਂ ਇਹਨਾਂ ਤੋਂ ਨਹੀਂ ਲੈਂਦੇ, ਭਾਵੇਂ ਆਹ ਸਾਰੀ ਪਬਲਿਕ ਖੜੀ ਇਹਨਾਂ ਨੂੰ ਪੁੱਛ ਲਓ।
ਜੀ।
ਉਹ ਸਾਡੀ ਮਾਫ ਹੈ।
ਜੀ।
ਹੁਣ ਰਹਿ ਗਈ ਜੀ ਗੱਲ, ਦੂਜਾ ਕੰਟਰੈਕਟ ਹੈ ਸਾਡਾ, ਜਿਹੜਾ ਅੰਦਰ ਇਹ ਜਗ੍ਹਾ ਸਾਡੀ ਕਵਰ ਕਰਕੇ ਮਾਲ ਵੇਚਦੇ ਨੇ ਜਿੱਥੇ ਖੜ ਕੇ, ਠੀਕ ਹੈ, ਉਹ ਸਾਡਾ 6 ਫੁੱਟ ਬਾਈ 8 ਫੁੱਟ ਦਾ 100 ਰੁਪਈਆ ਰੇਟ ਹੈ।
ਜੀ।
ਜੇ ਕੋਈ ਬੰਦਾ 200 ਸਕੁਅਰ ਫੁੱਟ ਜਗ੍ਹਾ ਘੇਰਦਾ ਹੈ, ਤਾਂ ਉਹਦੇ ਬਣ ਜਾਣੇ ਜੀ 48 ਗੁਣਾ 4, ਚਾਰ ਅੱਡਿਆਂ ਦੀ ਜਗ੍ਹਾ, ਉਹ 400 ਬਣਦਾ ਹੈ।
ਜੀ।
ਠੀਕ ਹੈ ਜੀ। ਹੁਣ ਇਹਨਾਂ ਦੀ ਜਿਹੜੀਆਂ ਗੱਡੀਆਂ ਨੇ, ਜਿਹੜੀ 207 ਗੱਡੀ ਹੈ, ਉਹ 207 ਗੱਡੀ ਜਦੋਂ ਖੋਲ੍ਹ ਲਈ ਇਹਨਾਂ ਨੇ, ਮਾਲ ਥੱਲੇ ਲਾ ਲਿਆ, ਕੰਡਾ ਲਾ ਲਿਆ, ਮਾਲ ਵੇਚ ਲਿਆ, ਉਹਦੇ ਬਣ ਜਾਂਦੇ ਜੀ ਚਾਰ ਅੱਡੇ।
ਜੀ।
ਜੇ ਗੱਡੀ ਆ ਜਾਂਦੀ ਹੈ 407, ਉਸ ਤੋਂ ਵੱਡੀ, ਠੀਕ ਹੈ ਜੀ, ਤਾਂ ਉਹਦੇ ਬਣ ਜਾਂਦੇ ਆ 5.5 ਅੱਡੇ।
ਜੀ। ਜੀ।
ਜੇ ਟਰਾਲੀ ਆ ਜਾਂਦੀ ਹੈ, ਉਹਦੇ ਬਣ ਜਾਂਦੇ ਆ 7-8 ਅੱਡੇ।
ਜੀ।
ਠੀਕ ਹੈ। ਹੁਣ ਇਹਨਾਂ ਨੂੰ ਉਹ ਤਕਲੀਫ ਹੈ ਕਿ ਅਸੀਂ ਉਹ ਵੀ ਪੈਸੇ ਨਹੀਂ ਦੇਣੇ, ਸਰਕਾਰ ਸਾਡੇ ਉਹ ਪੈਸੇ ਮਾਫ ਕਰੇ।
ਜੀ।
ਸਰ, ਸਰਕਾਰ ਨੇ ਆਪਣੀਆਂ ਮੰਡੀਆਂ ਲਾਈਆਂ ਹੋਈਆਂ, ਹਫ਼ਤੇ 'ਚ 7 ਦਿਨ ਲੱਗਦੇ।
ਜੀ।
ਇਹ ਆਪਣੀ ਮੰਡੀ 'ਤੇ ਜਾ ਕੇ ਵੇਚੇ, ਉੱਥੇ ਕਿਸਾਨ ਦਾ ਮਾਫ ਹੈ।
ਜੀ।
ਹੈ ਨਾ? ਇਹ ਕਮਰਸ਼ੀਅਲ ਮੰਡੀ ਹੈ ਜੀ, ਇੱਥੇ ਕਿਸਾਨ ਦਾ ਮਾਫ ਨਹੀਂ ਹੈਗਾ।
ਜੀ। ਜੀ।
ਐਂਟਰੀ ਫੀਸ ਮਾਫ ਹੈ, ਉਹ ਅਸੀਂ ਇਹਨਾਂ ਤੋਂ ਲੈਂਦੇ ਨਹੀਂ ਹੈਗੇ।
ਪਰ ਜਿਹੜੀਆਂ ਕਹਿੰਦੇ ਹਦਾਇਤਾਂ ਵਿੱਚ ਲਿਖੇ ਹੋਏ ਆ, ਸਾਡੇ ਕੋਲ ਨਹੀਂ ਲੈ ਸਕਦੇ।
ਹਾਂਜੀ।
ਪਰ ਉਹ ਚੀਜ਼
ਸਰ, ਆਪਣਾ ਕੈਮਰਾ ਚਾਲੂ ਰੱਖਿਓ, ਹਦਾਇਤਾਂ ਮੇਰੇ ਕੋਲ ਹੈ, ਇਹਨਾਂ ਕੋਲੇ ਹੈ ਨਹੀਂ ਗੀਆਂ। ਇਹਨਾਂ ਨੂੰ ਅੱਜ ਤਿੰਨ ਵਾਰੀ ਚੇਅਰਮੈਨ ਸਾਹਿਬ ਕਹਿ ਹਟੇ, ਇਹ 26 ਦਿਨਾਂ ਤੋਂ ਮੇਰੇ ਪੈਸੇ ਨਹੀਂ ਦੇ ਰਹੇ।
ਅੱਛਾ ਜੀ।
ਮੇਰੇ ਨਾਲ ਜਦੋਂ ਮੈਂ ਪੈਸੇ ਮੰਗਣ ਜਾਂਦਾ, ਐਂ ਹੀ ਇਕੱਠ ਕਰਕੇ ਮੇਰੇ ਨਾਲ ਰੌਲਾ ਪਾ ਲੈਂਦੇ ਨੇ। ਔਰ ਚੇਅਰਮੈਨ ਸਾਹਿਬ ਨੂੰ ਵੀ ਇਹੀ ਗੱਲ ਕਹਿੰਦੇ ਨੇ ਜੋ ਇਹਨਾਂ ਨੇ ਤੁਹਾਨੂੰ ਕਹੀ। ਇਹਨਾਂ ਨੂੰ ਕਹੋ ਹਦਾਇਤਾਂ ਦੀ ਕਾਪੀ ਜੇ ਇਹਨਾਂ ਕੋਲੇ ਹੈ।
ਲਓ ਜੀ।
ਲਓ।
2000 ਗੇਟ ਤੇ ਤੁਸੀਂ ਐਂ ਕਰੋ, ਗੇਟ ਤੇ 24 ਘੰਟੇ ਚੈੱਕ ਕਰੋ।
ਉਹ ਯਾਰ, ਉਹਨਾਂ ਨੂੰ ਗੱਲ ਸਮਝ ਆ ਗਈ।
ਕੈਮਰੇ ਦੇ ਸਾਹਮਣੇ ਦਿਖਾ ਦੇਣਾ ਹਦਾਇਤਾਂ।
ਸਰ, ਪੜ੍ਹ ਕੇ ਸੁਣਾਓ।
ਇਹਦੇ ਵਿੱਚ ਲਿਖਿਆ, ਉਪਰੋਕਤ ਵਿਸ਼ੇ ਸੰਬੰਧੀ ਹਵਾਲੇ ਅਧੀਨ ਪ੍ਰਾਪਤ ਹੋਏ ਪੱਤਰ ਦੇ ਸਬੰਧ ਵਿੱਚ ਸੂਚਿਤ ਕੀਤਾ ਜਾਂਦਾ ਹੈ ਕਿ ਇਸ ਦਫ਼ਤਰ ਦੇ ਪੱਤਰ ਨੰਬਰ ਵਿਕਾਸ ਜੋ ਵੀ ਨੰਬਰ ਲਿਖਿਆ, ਮਿਤੀ 3/9/3/17 ਵਿੱਚ ਦਰਜ ਹਦਾਇਤ ਟਰੈਕਟਰ ਟਰਾਲੀ ਤੋਂ ਭਾਵ ਜ਼ਿਮੀਂਦਾਰਾਂ ਵੱਲੋਂ ਆਪਣੀ ਸਬਜ਼ੀ ਵੇਚਣ ਲਈ ਕਿਸੇ ਵੀ ਵਹੀਕਲ ਦੀ ਵਰਤੋਂ ਕੀਤੀ ਜਾ ਸਕਦੀ ਹੈ, ਉਸ ਨੂੰ ਪਾਰਕਿੰਗ ਫੀਸ ਤੋਂ ਛੋਟ ਦਿੱਤੀ ਜਾਂਦੀ ਹੈ।
ਰੁਕ ਜਾਓ ਜੀ, ਰੁਕ ਜਾਓ। ਹੁਣ ਪੁੱਛੋ, ਪਾਰਕਿੰਗ ਫੀਸ ਅਸੀਂ ਲੈਂਦੇ ਆ?
ਹੁਣ ਸੁਣੋ ਜੀ, ਜਦੋਂ ਜਿਹੜੇ ਚੇਅਰਮੈਨ ਸੀਗੇ ਉਸ ਟਾਈਮ, ਸੁਣੋ ਜੀ ਇੱਕ ਮਿੰਟ ਜੀ।
ਨਹੀਂ, ਇਹਦੇ ਵਿੱਚ ਇਹਦੇ ਵਿੱਚ ਲਿਖਿਆ ਵੀ ਪਾਰਕਿੰਗ
ਜਦੋਂ ਅਸੀਂ ਅੰਦਰਲੀ ਮੰਡੀ ਤੋਂ ਇੱਧਰ ਆਏ ਆ, ਅੰਦਰਲੀ ਮੰਡੀ ਤੋਂ ਇੱਧਰ ਆਏ ਆ, ਤਾਂ ਫੜੀਆਂ ਕੱਟ ਕੇ, ਫੜੀਆਂ ਨੂੰ ਕੱਟ ਕੇ, ਉਦੋਂ ਬਾਅਦ ਜਿਹੜੀ ਪਾਰਕਾਂ ਸੀਗੀਆਂ, ਸਾਨੂੰ ਕੌਣ ਸੀ ਚੇਅਰਮੈਨ ਜੀ ਉਸ ਟਾਈਮ? ਲੱਖੋਵਾਲ ਸਾਹਿਬ। ਲੱਖੋਵਾਲ ਸਾਹਿਬ ਨੇ ਸਾਨੂੰ 5 ਨੰਬਰ ਪਾਰਕ ਦੇ ਦਿੱਤੀ ਵੀ ਇਹ ਪਾਰਕ ਦੇ ਵਿੱਚ ਤੁਸੀਂ ਆਪਣੀਆਂ ਸਬਜ਼ੀਆਂ ਵੇਚੋ, ਗੋਭੀ ਵੇਚੋ। ਤੇ ਹੁਣ ਚੇਅਰਮੈਨ ਸਾਹਿਬ ਨੇ 5 ਨੰਬਰ ਪਾਰਕ ਦੇ ਦਿੱਤੀ ਫੜੀਆਂ ਤੋਂ ਬਿਨਾਂ, ਤੇ ਆ ਪਾਰਕ ਸਾਨੂੰ ਮਾਫ ਹੈ ਪਾਰਕ 'ਚ ਖੜਨਾ। ਤੇ ਹੁਣ ਇਹ ਕਹਿੰਦੇ ਸਾਨੂੰ ਅਸੀਂ ਵਿੱਚ ਠੇਕੇ ਤੇ ਲੈ ਲਈ ਜੀ।
ਨਹੀਂ, ਉਹ ਲਿਖਤੀ ਦੇ ਵਿੱਚ ਦਿੱਤਾ ਗਿਆ ਸੀਗਾ ਜੀ?
ਆ ਲਿਖਤੀ ਪਾਰਕ ਹੈ ਜੀ, ਪਾਰਕਿੰਗ ਮਾਫ ਹੈ ਜੀ, ਪਾਰਕਿੰਗ ਮਾਫ ਹੈ ਜੀ।
ਨਹੀਂ, ਇਹਦੇ ਵਿੱਚ ਪਾਰਕਿੰਗ ਦਾ ਲਿਖਿਆ ਹੈ ਨਾ, ਇਹਦੇ ਵਿੱਚ ਪਾਰਕਿੰਗ ਹੈ।
ਪਾਰਕਿੰਗ ਮਾਫ ਲਿਖਿਆ ਹੋਇਆ
ਆ ਦੇਖੋ, ਪਾਰਕਿੰਗ ਮਾਫ ਹੈ ਜੀ,
ਪਾਰਕਿੰਗ ਛੋੜ ਦਿੱਤੀ ਆ।
ਜੀ
ਪਾਰਕਿੰਗ ਮਾਫ ਹੈ ਜੀ। ਅਸੀਂ ਪਾਰਕਿੰਗ ਦੇ ਵਿੱਚ ਖੜੇ ਹਾਂ 5 ਨੰਬਰ 'ਚ,
ਇਹ ਉਹੀ ਮੰਡੀ
ਹੁੰਦੀ ਆ,
ਜੀ
ਉਹ ਹੈ ਜੀ, 5 ਨੰਬਰ ਪਾਰਕ ਹੈ ਜੀ ਉਹ।
ਜਿਹੜੇ ਕਾਨੂੰਨ 5 ਨੰਬਰ ਪਾਰਕ ਹੈ ਜਿਹਦੇ ਵਿੱਚ ਅਸੀਂ ਖੜੇ ਆ, ਪਾਰਕਿੰਗ ਮਾਫ ਹੈ ਜੀ।
ਦੇਖੀ ਚੁਣੀ
ਜਿਹੜੀਆਂ ਫੜੀਆਂ ਨੇ ਇਕੱਠੀਆਂ ਹੋਈਆਂ ਉਹ ਅਲੱਗ ਨੇ ਜੀ। 4 ਨੰਬਰ, 4 ਨੰਬਰ, 4 ਫੜੀਆਂ ਨੇ ਜੀ 4 ਨੰਬਰ ਤੱਕ।
ਇਹਨੂੰ ਸਮਝ ਨਹੀਂ ਆਉਂਦੀ, ਉਹ ਸਮਝ ਗਏ।
ਕੀ ਗੱਲ ਸਮਝਾਉਣ ਦੇ ਵਿੱਚ ਦਿੱਕਤ ਆ ਰਹੀ ਹੈ ਜਾਂ ਕੀ ਚੀਜ਼ ਕਿੱਦਾਂ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂ, ਸਰ ਦੇਖੋ, ਇਹ 'ਚ ਤੁਸੀਂ ਪੜ੍ਹ ਲਿਆ ਨਾ ਕਿ ਉਸ ਨੂੰ ਪਾਰਕਿੰਗ ਫੀਸ ਤੋਂ ਛੋਟ ਦਿੱਤੀ ਜਾਂਦੀ ਹੈ, ਠੀਕ ਹੈ ਜੀ।
ਹਾਂਜੀ ਜੀ ਹਾਂਜੀ
ਹੁਣ ਇਹਨਾਂ ਨਾਲ ਘੁਮਾ ਕੇ ਪੁੱਛੋ ਕਿ ਜਦੋਂ ਇਹ ਗੱਡੀ ਅੰਦਰ ਵਾੜਦੇ ਆ, ਅਸੀਂ ਇਹਨਾਂ ਤੋਂ ਪੈਸੇ ਲੈਂਦੇ ਆ?
ਹਾਂਜੀ ਜੀ
ਸਾਤੋਂ ਤਾਂ ਲਈ ਲੈਂਦੇ ਜੀ, ਸਭ ਤੋਂ ਬਾਕੀ ਤੋਂ ਲੈਂਦੇ ਨੇ ਜੀ।
ਸਾਡੇ ਠੇਕੇ ਦੋ ਤਰ੍ਹਾਂ ਦੇ ਆ।
ਗੇਟ ਤੇ ਖੜ ਕੇ ਦੇਖੋ ਜੀ, ਹੋਰਾਂ ਬਾਕੀ ਤੋਂ ਲੈ ਹੁੰਦੇ ਨੇ।
ਉਹ ਯਾਰ ਇਹਨਾਂ ਨੂੰ ਕਿਹਾ ਇੱਥੇ ਗੱਲ ਕਰ ਲਓ ਯਾਰ।
ਇਹ ਸੁਣੋ ਜੀ ਗੱਲ, ਜਿਹੜੇ ਆੜ੍ਹਤੀਏ ਨੇ, ਜਿੰਨੇ ਵੀ ਆੜ੍ਹਤੀਏ ਨੇ, ਕੋਈ ਜੇ ਫਾਰਮ ਨਹੀਂ ਕੱਟਦਾ। ਮਾਰਕੀਟ ਕਮੇਟੀ ਨੂੰ ਕੋਈ ਫੀਸ ਨਹੀਂ ਜਾਂਦੀ।
ਜੀ
ਜਿਹੜਾ ਗੱਡੀ 'ਚ ਵੜਦਾ, ਚਾਹੇ ਕਿਸੇ ਵੀ ਕਿਸਮ ਦਾ ਬੰਦਾ ਹੋਵੇ, ਜਿਹੜਾ ਸਬਜ਼ੀ ਲੈ ਕੇ ਭਰੀ ਹੋਈ ਗੱਡੀ ਵੜਦਾ, ਉਹਦੇ ਜੇ ਫਾਰਮ ਕੱਟਣਾ ਇਹ ਸਰਕਾਰ ਦਾ ਕੰਮ ਹੈ, ਆੜ੍ਹਤੀਏ ਦਾ ਕੰਮ ਹੈ, ਜ਼ਿਮੀਂਦਾਰ ਦਾ ਕੋਈ ਕੰਮ ਨਹੀਂ। ਮਾਰਕੀਟ ਕਮੇਟੀ ਜੇ ਫਾਰਮ ਨਹੀਂ ਕੱਟਦੀ ਕਿਸੇ ਦੇ ਵੀ, ਉਹ 2 ਨੰਬਰ ਘਪਲੇ ਹੁੰਦੇ ਨੇ। ਜ਼ਿਮੀਂਦਾਰ ਜਿਹੜਾ ਸਬਜ਼ੀ ਵੇਚਦਾ, ਅਸੀਂ ਸਿਰਫ 4 ਮਹੀਨੇ ਗੋਭੀ ਵੇਚਦੇ ਹਾਂ ਤੇ 4 ਮਹੀਨੇ ਪਿਛਲੇ ਠੇਕੇਦਾਰ ਨੇ ਸਾਨੂੰ ਫ੍ਰੀ ਕਰਿਆ ਪਿਆ ਸੀਗਾ।
ਜੀ ਜੀ।
ਇੱਕ ਵਾਰ ਸੈਕਟਰੀ ਨਾਲ ਮੀਟਿੰਗ ਹੋਈ ਆ, ਜਿਹੜਾ ਪਿਛਲੇ ਸਾਲ ਅੱਜ ਕੱਲ੍ਹ ਸੀਗਾ, ਉਹ ਕਹਿੰਦਾ ਕੋਈ ਗੱਲ ਨਹੀਂ, ਜ਼ਿਮੀਂਦਾਰ ਨੂੰ ਛੱਡ ਕੇ ਬਾਕੀ ਜਿਹਦੇ ਮਰਜ਼ੀ ਲੈ। ਤੇ ਹੁਣ ਸਾਨੂੰ
ਨਹੀਂ, ਇਹ ਤੁਹਾਨੂੰ ਗੱਲ ਔਨ the record ਕਹੀ ਸੀ ਉਹਨਾਂ ਕਿ ਜ਼ੁਬਾਨੀ ਗੱਲ ਹੋਈ ਸੀ ਜਾਂ ਕੁਝ ਲਿਖਤੀ
ਜਵਾਨੀ ਗਿਆ ਜੀ, ਜਵਾਨੀ ਇੱਕ ਮੀਟਿੰਗ ਹੋਈ ਆ, ਜਵਾਨੀ ਗਿਆ। ਸਾਨੂੰ ਸਾਲ ਭਰ ਜੀ ਠੇਕੇਦਾਰ ਨੇ ਨਹੀਂ ਬੁਲਾਇਆ। ਠੇਕੇਦਾਰ ਨੂੰ ਬੁਲਾ ਲਓ ਪਿਛਲੇ ਸਾਲ ਨੂੰ, ਜਿਹੜਾ ਪਿਛਲੇ ਸਾਲ ਅੱਜ ਕੱਲ੍ਹ ਸੈਕਟਰੀ ਸੀਗਾ ਉਹਨੂੰ ਬੁਲਾ ਲਓ ਵੀ ਉਹਨੇ ਕਾਨੂੰਨੀ ਕੀ ਕਰਿਆ ਕੀ ਨਹੀਂ ਕਰਿਆ।
ਜੀ।
ਸਾਨੂੰ ਸਾਲ ਭਰ ਨਹੀਂ ਬੁਲਾਇਆ, ਜਿੰਨੇ ਜ਼ਿਮੀਂਦਾਰਾਂ ਪੁੱਛ ਸਕਦੇ ਹੋ।
ਇਹ ਸਾਨੂੰ ਨਹੀਂ ਪਤਾ ਹੈਗਾ ਵੀ ਕਾਨੂੰਨ 'ਚ ਉਹਨੇ ਕੀ ਕਰਿਆ, ਸਾਨੂੰ ਕਿੱਥੇ ਉਹਨੇ ਗੱਲ ਕਰੀ ਆ।
ਮਿਹਨਤ ਕਰਦੇ ਨੇ, ਖੇਤੀ ਕਰਦੇ ਨੇ, ਕੀ ਬਣੂਗਾ ਇਹਨਾਂ ਦਾ ਹੱਲ, ਕੀ ਹੋਊਗਾ?
ਸਰ ਜੀ ਮਿਹਨਤ ਕਰਦੇ ਨੇ, ਖੇਤੀ ਕਰਦੇ ਨੇ, ਕਿਹੜੀ ਚੀਜ਼ ਦਾ ਘਾਟਾ ਇਹਨਾਂ ਕੋਲੇ?
ਜੀ
ਜਦੋਂ 20 ਰੁਪਏ ਵੇਚ, ਜਦੋਂ ਇਹ 20 ਰੁਪਏ ਗੋਭੀ ਵੇਚਦੇ ਨੇ, ਉਦੋਂ ਇਹ ਕਿਸੇ ਨੂੰ ਪ੍ਰੋਫਿਟ ਦੇ ਕੇ ਜਾਂਦੇ ਨੇ,
ਘਾਟਾ ਸਾਡੇ ਅਕਾਊਂਟ ਚੈੱਕ ਕਰੋ ਜੀ, ਲਿਮਟਾਂ ਕਿੰਨੇ ਕਿੰਨੇ ਦੀਆਂ ਨੇ, ਸਾਡੇ ਤੇ ਕਰਜ਼ਾ ਕਿੰਨਾ, ਉਹ ਚੈੱਕ ਕਰੋ ਜੀ ਤੁਸੀਂ।
ਜੀ
ਠੀਕ ਹੈ ਨਾ ਜੀ। ਜਦੋਂ ਅੰਬ ਹੁਣ ਸ਼ੁਰੂ ਹੋਇਆ 300 ਰੁਪਏ ਕਿਲੋ ਵੀ ਵਿਕਦਾ, ਬਾਅਦ ਚ ਇਹ 30 ਰੁਪਏ ਦਾ 5 ਕਿਲੋ ਵੀ ਵਿਕਣਾ ਹੈ।
ਹਾਂਜੀ। ਨਹੀਂ, ਗੋਭੀ ਦਾ ਵੀ ਸਰ ਇਹੀ ਚੱਲਦਾ, ਕਿਸੇ ਵੇਲੇ 80 ਰੁਪਏ ਕਿਲੋ ਵੀ ਹੁੰਦੀ ਹੈ, ਕਿਸੇ ਵੇਲੇ 5 ਰੁਪਏ ਵੀ ਹੋ ਜਾਂਦੀ ਹੈ।
2 ਰੁਪਏ ਕਿਲੋ 2 ਰੁਪਏ ਕਿਲੋ ਜੀ, 4 ਮਹੀਨੇ ਜੀ, 4 ਮਹੀਨੇ
ਹਾਂ, ਤੇ ਫਿਰ ਉਹਦੇ 'ਚ ਅਸੀਂ ਕੀ ਕਹਿ ਸਕਦੇ ਸਰ? ਜਿੰਨੇ ਪੈਸੇ ਵੱਟਦੇ ਨੇ ਇਹੀ ਲੈ ਜਾਂਦੇ ਨੇ, ਅਸੀਂ ਕੋਈ ਇਹਨਾਂ ਤੋਂ ਖੋਹ ਥੋੜ੍ਹੀ ਲੈਂਦੇ ਹਾਂ। ਸਾਡਾ ਤਾਂ ਦੇਖੋ, ਤੁਹਾਨੂੰ ਇੱਕ ਗੱਲ ਕਲੀਅਰ ਹੋ ਗਈ ਨਾ ਜੀ ਕਿ ਪਾਰਕਿੰਗ ਫੀਸ ਤੋਂ ਇਹਨਾਂ ਦੀ ਛੋਟ ਹੈ, ਹੈਨਾ।
ਹਾਂਜੀ
ਜਿਹੜੀ ਯੂਜ਼ਰ ਚਾਰਜਸ ਦੀ ਜਗ੍ਹਾ ਵਰਤਦੇ ਨੇ ਉਹਦਾ ਇਹਨਾਂ ਦਾ 4-400 ਬਣਦਾ, ਪਰ ਚੇਅਰਮੈਨ ਸਾਹਿਬ ਨੇ ਇਹਨਾਂ ਦੇ ਬਾਰ-ਬਾਰ ਆਉਣ ਤੇ ਸਾਡੇ ਨਾਲ ਫੈਸਲਾ ਕਰਾ ਦਿੱਤਾ ਕਿ ਭਾਈ ਇਹਨਾਂ ਨੂੰ 250 ਦੀ ਛੋਟ ਦੇ ਦੇ, ਇਹਨਾਂ ਤੋਂ 150 ਰੁਪਈਆ ਲੈ ਲਿਆ ਕਰ।
ਜੀ ਜੀ
ਅਸੀਂ ਐਗਰੀ ਕਰਕੇ, ਇਹ ਸਾਡੇ ਨਾਲ ਅੰਦਰੋਂ ਐਗਰੀ ਕਰਕੇ ਆਏ ਨੇ, ਪਰ ਹੁਣ ਇਹਨਾਂ ਦਾ ਜੋ ਆਪਣਾ ਮਸਲਾ ਜੀ, ਮੈਂ ਕੀ ਕਹਿ ਸਕਦਾ
ਜੀ। ਉਹ ਕਹਿੰਦੇ ਸਾਨੂੰ ਕਿਹਾ ਤਾਂ ਸਾਨੂੰ ਦੇਣੇ ਪੈਣੇ ਨੇ, ਵੀ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ।
ਸਰ ਜੀ। ਧੱਕਾ ਕਾਹਦਾ? ਤੁਸੀਂ ਆਪ ਇਨਸਾਫ ਕਰ ਲਓ।
ਨਹੀਂ, ਜਿਹੜਾ ਪਾਰਕਿੰਗ ਦੀ ਜਿਹੜੀ ਗੱਲ ਤੁਸੀਂ ਕਹੀ ਹੈ, ਜਿਹੜਾ ਉਹਨਾਂ ਕੋਲ ਹਦਾਇਤ ਹੈਗੀ ਆ, ਉਹ ਤਾਂ ਚਲੋ ਤੁਸੀਂ ਮੰਨਦੇ ਹੋ ਵੀ ਉਹ ਮਾਫ ਹੈ।
ਉਹ ਤਾਂ ਅਸੀਂ ਲੈ ਹੀ ਨਹੀਂ ਰਹੇ।
ਚਾਰਜਿਸ ਪਰ ਜਿਹੜੇ ਚਾਰਜਿਸ ਕਹਿ ਰਹੇ ਨੇ, ਉਹ ਇਹਨਾਂ ਕੋਲ ਕਹਿੰਦੇ ਜਿਹੜੇ ਸਾਨੂੰ ਪਿੱਛੇ ਕਿਹਾ ਗਿਆ ਸੀ ਵੀ ਸਾਡੇ ਕੋਲ ਮਨਾ ਕੀਤਾ ਗਿਆ ਵੀ
ਉਹ ਅਸੀਂ ਲੈ ਹੀ ਨਹੀਂ ਰਹੇ ਜੀ। ਕਿੱਥੇ? ਦਿਖਾਓ।
ਪਿਛਲੇ ਸਾਲ ਜੀ, ਪਿਛਲਾ ਸਾਲ ਜਿਹਨੂੰ ਮਰਜ਼ੀ ਪੁੱਛ ਲਓ ਜੀ, ਪਿਛਲੇ ਸਾਲ
ਲਿਖਤੀ ਦੇ ਵਿੱਚ ਕੁਛ ਜਾਂ ਇਦਾਂ ਜ਼ੁਬਾਨੀ?
ਸਰ, ਅਸੀਂ ਤੁਹਾਡੇ ਨਾਲ ਦੁਬਾਰਾ ਇੰਟਰਵਿਊ ਕਰਾਂਗੇ, ਅਸੀਂ ਸਾਰੇ ਕਾਗਜ਼ ਲੈ ਕੇ ਆਵਾਂਗੇ, ਕਿਉਂਕਿ ਲਗਭਗ ਅੱਧ ਤੋਂ ਵੱਧ ਜ਼ਿਮੀਂਦਾਰ ਅਨਪੜ੍ਹ ਨੇ, ਇਹਨਾਂ ਨੂੰ ਨੌਲੇਜ ਨਹੀਂ ਹੈਗੀ। ਅਸੀਂ ਵਕੀਲ ਵੀ ਕਰਾਂਗੇ, ਅਸੀਂ ਆਪਣਾ ਲਾਇਰ ਲੈ ਕੇ ਆਵਾਂਗੇ, ਤੁਹਾਡੇ ਨਾਲ ਦੁਬਾਰਾ ਇੰਟਰਵਿਊ ਕਰਾਂਗੇ ਜੀ, ਉਹਦੇ ਵਿੱਚ ਅਸੀਂ ਸਾਰੇ ਰੱਖਾਂਗੇ ਜੀ।
ਇਹ ਆਪਣੇ ਕਾਗਜ਼ ਪੁਖਤਾ ਜੋ ਵੀ ਇਹਨਾਂ ਕੋਲ ਹੋਣਗੇ, ਜਿਹੜੀਆਂ ਕਹਿੰਦੇ ਇਹ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ, ਜੇ ਤਾਂ ਉਹ ਮਨਜ਼ੂਰ ਹੋਣਗੇ, ਅਸੀਂ ਚੇਅਰਮੈਨ ਸਾਹਿਬ ਦੇ ਨਾਲ ਦੁਬਾਰਾ ਗੱਲ ਕਰਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।